ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤੋਕੜ ਗੱਬਣ ਮੱਝ ਆ ਤੇ ਇੱਕ ਬੈੜ ਆ ਬਾਈ ਤੋਕੜ ਗੱਬਣ ਤੇ ਇੱਕ ਤੋਕੜ ਮੱਝ ਆ ਬਾਈ, ਬੱਚਾ ਵੀ ਮਗਰ ਹੈਗਾ। ਆਓ ਪੁੱਛ ਲੈਨੇ ਬਾਈ ਤੁਹਾਡੇ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ।
ਚੜ੍ਹਦੀ ਕਲਾ ਵੀਰੇ, ਤੁਸੀਂ ਦੱਸੋ ਕਾਇਮ ਹੋ?
ਹਾਂ ਵਧੀਆ ਵੀਰੇ, ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਪੂਰਾ ਵਧੀਆ ਬਾਈ, ਪੂਰਾ ਵਧੀਆ, ਕਿਰਪਾ ਪਰਮਾਤਮਾ ਦੀ ਐਨ ਬਾਈ।
ਚਲੋ ਵਧੀਆ, ਠੀਕ ਹੈ ਬਾਈ। ਨਾਮ ਤੇ ਐਡਰੈਸ ਬੋਲ।
ਨਾਂ ਨਿਰਭੈ ਸਿੰਘ ਬਾਈ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਬਰਨਾਲੇ ਦੇ ਬਿਲਕੁਲ ਨਾਲ ਹੀ ਆ ਬਾਈ ਇਹ ਸੰਘੇੜਾ ਪਿੰਡ।
ਹੂੰ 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 ਠੀਕ ਆ ਬਾਈ।
ਹਾਂਜੀ
ਬਰਨਾਲੇ ਤੋਂ ਮੰਨ ਕੇ ਚੱਲ ਇੱਕ ਕਿਲੋਮੀਟਰ ਮਸਾਂ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਸੱਠ ਤਰਾਨਵੇਂ ਸੱਤ ਸੌ ਅਠਾਈ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਸੂਆ ਬਾਈ ਚੌਥਾ ਸੂਈ ਵੀ ਆ ਤੇ ਕੱਟੀ ਮੰਗਰਾ, ਤਿੰਨ ਮਹੀਨਿਆਂ ਦੀ ਸੂਈ ਵੀ ਆ ਤੇ ਨੌ ਲੀਟਰ ਦੁੱਧ ਇਸ ਟਾਈਮ ਹਾਜ਼ਰ ਆ, ਪਰ ਆਪਾਂ ਅੱਠ ਕਹਿ ਕੇ ਦੇਣੇ ਆ ਬਾਈ।
ਠੀਕ ਆ। ਹੂੰ ਹੂੰ ਠੀਕ ਆ ਬਾਈ।
ਹਾਂਜੀ
ਬੱਚਾ ਮਗਰ ਕੱਟੀ, ਕੱਟੀ ਵੀ ਬਹੁਤ ਚੰਗੀ ਆ, ਨੇੜ ਤੋਂ ਚੈੱਕ ਕਰ ਲਓ।
ਹਾਂਜੀ।
ਮੱਝ ਖੁਦ ਵੀ ਬਈ ਪਤਲੇ ਪਿੰਡੇ ਦੀ ਆ ਹਨਾ।
ਪਤਲੇ, ਪੂਰੇ ਪਤਲੇ ਪਿੰਡੇ ਦੀ ਆ ਡਾਕਟਰ, ਸਿੰਗਲ ਹੱਡੀ ਦੀ ਆ, ਸਿੰਗਲ ਹੱਡੀ।
ਹਾਂ ਪਤਲੇ ਪਿੰਡੇ ਦੀ ਆ ਜਮਾ, ਕਿਉਂਕਿ ਇਹ ਜਿਹੜਾ ਪਤਲਾ ਪਿੰਡਾ ਹੈਗਾ ਇਹ ਦੁੱਧ ਵਾਲੀ ਮੱਝ ਦੀ ਨਿਸ਼ਾਨੀ ਹੈ। ਠੀਕ ਹੈ ਕਿ ਫੇਸ ਚੰਗਾ, ਸਿੰਗ ਦੀ ਕੁਆਲਿਟੀ ਠੀਕ ਆ ਤੇ ਸਰੀਰ ਦਾ ਢਾਂਚਾ ਵੀ ਚੰਗਾ, ਥਣ ਬਹੁਤ ਚੰਗਾ।
ਹਾਂਜੀ ਹਾਂਜੀ ਹਾਂਜੀ।
ਚਵਾਈ ਕਿਵੇਂ ਆ ਬਾਈ?
ਚਬਾਈ ਦਾ ਡਾਕਟਰ ਮੈਂ ਕਿਹਾ ਢਾਈ ਮਿੰਟ ਲੱਗਦੇ ਨੀ ਚੋਣ ਨੂੰ, ਬਾਹਲੀ ਪੋਲੀ ਧਾਰ ਆ ਬਾਈ, ਮੈਂ ਕਿਤੇ ਇਹੋ ਜਿਹੀ ਧਾਰ ਹੀ ਨਹੀਂ ਦੇਖੀ ਮੈਂ ਇਸ ਦੀ ਕਿਤੇ।
ਅੱਛਾ ਹੀ ਨਹੀਂ ਭੁੱਲੀ ਹਨਾ। ਹੂੰ ਬਾਕੀ ਥਣ ਹੀ ਦੱਸਦਾ ਬਾਈ, ਥਣ ਚੰਗਾ ਲੱਗਿਆ।
ਹਾਂਜੀ
ਮੜੀ ਖੋਲ ਦੋ, ਤੋੜ ਕੇ ਦਿਖਾ ਦੋ।
ਹਾਂ।
ਚੰਗੀ ਆ ਬਰੀਡ, ਚੰਗੀ ਆ। ਦੁੱਧ ਵੀ ਬਾਈ ਨੇ ਦੱਸਿਆ ਵੀ ਆਪਾਂ ਕਿਲੋ ਘੱਟ ਹੀ ਦੱਸਾਂਗੇ। ਠੀਕ ਆ ਬਈ, ਕਹਿਣ ਨੂੰ ਕਿੰਨਾ ਮਰਜ਼ੀ ਕਹਿ ਲਾ। ਬੱਚਾ ਵੀ ਕੱਟੀ ਆ, ਕੱਟੀ ਵੀ ਚੰਗੀ ਆ ਬਾਈ ਤੇ ਫੇਸ ਫੂਸ ਚੰਗਾ। ਤੇ ਮੁੱਲ ਭਰਾ ਇਹਦਾ
ਮੁੱਲ ਇਹਦਾ ਡਾਕਟਰ ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ।
ਹਾਂਜੀ
ਠੀਕ ਆ, ਅਠਵੰਜਾ ਹਜ਼ਾਰ ਰੁਪਈਆ ਮੁੱਲ ਆ। ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੋਰਾ ਤਾਰਾ ਚੰਗਾ, ਚੰਗੀ ਆ, ਚਮਕ ਚਮਕ ਚੰਗੀ ਆ, ਚੰਗੀ ਆ ਬਾਈ ਮੱਝ, ਰਾਜੀ ਰੂਜੀ ਆ, ਥਣ ਹਵਾਨਾ ਚੰਗਾ। ਲੈ ਚੱਲ ਬਾਈ। ਬਾਕੀ ਤੋਰੇ ਤਾਰੇ ਦੀ ਠੰਡੀ ਸੀ ਲਚਵਾਈ ਨੂੰ।
ਮਹਾ ਬਾਈ ਪੂਰੀ ਸੀਲ ਆ, ਬੁੜੀ ਚੋਵੇ, ਬੰਦਾ ਚੋਵੇ, ਜੋ ਮਰਜੀ ਚੋਵੇ।
ਠੀਕ ਆ। ਹੂੰ ਪੂਰੀ ਠੰਡੀ ਸੀਲ ਆ ਬਾਈ ਕਹਿੰਦਾ, ਬੰਦਾ ਚ ਹੋਵੇ ਬੁੜੀ ਚ ਹੋਵੇ, ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਚੰਗੀ ਆ, ਨਾਲ ਹੀ ਤਿਆਰ ਹੋ ਜਾਣਾ ਬਾਈ ਕੱਟੀ ਨੇ ਵੀ, ਚੰਗੀ ਆ ਕੱਟੀ ਮਗਰ। ਅੱਗੇ ਬਾਈ ਗਾਂ ਬਾਰੇ, ਕਿਹੜਾ ਸੂਆ ਸੂਈ ਵੀ ਇਹ?
ਗਾਂ ਇਹ ਡਾਕਟਰ ਭਲੂਣ ਆ, ਪਹਿਲਾ ਸੂਆ ਹੀ ਆ ਵੀਰੇ।
ਪਹਿਲਾ ਸੂਆ ਸੂਈ ਵੀ ਹੈ ਨਾ, ਦੂਜੇ ਵਾਸਤੇ ਗੱਭਣ ਆ ਨਾ।
ਹਾਂਜੀ ਹਾਂ, ਸੂਈ ਵੀ ਆ ਬਾਈ ਇਹ। ਦੂਜੇ ਵਾਸਤੇ ਇਹ ਡਾਕਟਰ ਸਾਢੇ ਛੇ ਮਹੀਨੇ ਦੀ ਗੱਭਣ ਆ ਤੇ ਚੈੱਕ ਪਾਸ ਆ ਬਾਈ, ਅਗਲਾ ਕਰਾ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ।
ਠੀਕ ਆ, ਚੈੱਕ ਪਾਸ ਹੂੰ। ਹਾਂ ਅਗਲਾ ਆਪਦੀ ਤਸੱਲੀ ਜ਼ਰੂਰ ਕਰਵਾ ਲਈ, ਸਹੀ ਗੱਲ ਬਈ।
ਹਾਂਜੀ
ਤੇ ਰਾਜੀ ਰੂਜੀ ਫੁੱਲ ਆ, ਪਿੱਠ ਪੁੜਾ ਦੇਖੋ ਬਈ।
ਹਾਂ।
ਕੀ ਰਿਕਾਰਡ ਆ ਦੁੱਧ ਦਾ ਵੈਸੇ ਦਾ?
ਦੁੱਧ ਆ ਬਾਈ ਇਹਨੇ ਭਲੂਣ ਨੇ ਹੁਣ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਦਿੱਤਾ ਬਾਈ।
ਹੂੰ ਆਰਡਰ ਬਹੁਤ ਚੰਗਾ, ਢਿੱਲਾਂ ਦੇਖੋ, ਵਾਲ ਬਹੁਤ ਪਏ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਠੰਡੀ ਠੰਡੀ ਹੋਊ।
ਪੂਰੀ ਸੀਲ ਆ ਬਾਈ, ਪੂਰੀ ਸੀਲ ਆ।
ਤੇ ਦੁੱਧ ਹੈਗਾ ਕਿ ਨਹੀਂ?
ਦੁੱਧ ਇਸ ਟਾਈਮ ਇਹਦੇ ਥੱਲੇ ਡਾਕਟਰ ਦੋ ਤੋਂ ਢਾਈ ਕਿਲੋ ਦੁੱਧ ਆ ਜੀ।
ਥਣ ਜੇ ਪਾਸ ਕਰਾਉਣੀ।
ਹਾਂਜੀ ਹਾਂਜੀ ਹਾਂਜੀ, ਵੀ ਚਾਹ ਪਾਣੀ ਜਿਹਾ ਕਰਾਈ ਜਾਂਦੀ ਆ ਜੀ।
ਠੀਕ ਆ, ਖੋਲ ਦੋ, ਖੋਲ ਦੋ, ਮੜੀ ਤੋੜ ਕੇ ਦਿਖਾ ਦਿਓ।
ਦੁੱਧ ਵੀ ਬਾਈ ਹੈਗਾ ਦੋ ਢਾਈ ਕਿਲੋ ਜੇ ਚੱਲ ਹਨਾ। ਅਜੇ ਗੱਭਣ ਵੀ ਆ, ਚੈੱਕ ਪਾਸ ਆ, ਪਿੱਠ ਪੁੜਾ ਚੰਗਾ, ਰਾਜੀ ਰੂਜੀ ਫੁੱਲ ਆ, ਢਾਂਚਾ ਬਾਈ ਕਮਾਲ ਦਾ, ਚੰਗੀ ਆ ਬੜ ਸਨੱਖੀ ਆ, ਛੱਡਣ ਵਾਲਾ ਕੰਮ ਹੀ ਆ ਬਾਈ।
ਦੁੱਧ ਤਾਂ ਹੁਣ ਆਇਆ ਡਾਕਟਰ ਇਹ ਬਸ ਛੱਡਣ ਵਾਲਾ ਹੀ ਹੈ ਕੰਮ ਆਈ ਹੁਣ ਇਹਦਾ ਵੀ ਸਾਢੇ ਛੇ ਮਹੀਨੇ ਗੱਭਣ ਹੋ ਗਈ।
ਫੇਸ ਬਿਊਟੀ ਵੀ ਇੱਕ ਚੰਗੀ ਆ। ਹਾਂ, ਕੱਲੇ ਸਿੰਗ ਸਿੰਗ ਆ ਬਾਈ, ਮੈਂ ਕਹਿੰਦਾ ਕਿਸੇ ਪਾਸਿਓਂ ਵੈੜ ਨਹੀਂ ਮਾਰ ਖਾਂਦੀ। ਫੇਸ ਬੜਾ ਚੰਗਾ, ਪ੍ਰਿੰਟ ਬੜਾ ਚੰਗਾ, ਰਾਜੀ ਰੂਜੀ ਫੁੱਲ ਆ, ਤੋਰਾ ਤਾਰਾ ਵੀ ਚੰਗਾ, ਵੱਡਾ ਕੱਦ ਕਾਠ, ਯਾਤ ਬਰੀਡ ਪੂਰੀ ਚੰਗੀ ਆ ਬਾਈ। ਠੰਡੀ ਵਾਲਾ ਕਹਿੰਦੀ ਤਾਂ ਕੁਛ ਹੈ ਨਹੀਂ।
ਪੂਰੀ ਪੂਰੀ ਸੀਲ ਆ ਮਹਾ ਬਾਈ, ਕੋਈ ਮਤਲਬ ਹੀ ਨਹੀਂ ਹੈਗਾ।
ਹੂੰ ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਡਾਕਟਰ ਤੀਹ ਹਜ਼ਾਰ ਰੁਪਿਆ।
ਤੀਹ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹਾਂ ਜੀ, ਮਾਨ ਤਾਂ ਜ਼ਰੂਰ ਕਰਾਂਗੇ ਬਾਈ।
ਠੀਕ ਆ, ਤੀਹ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਦ ਵੱਡ ਚੰਗਾ, ਰਾਜੀ ਫੁੱਲ ਆ, ਥਣ ਹਵਾਨਾ ਚੰਗਾ, ਉਹ ਥਣ ਸਹੀ ਆ ਬਾਈ।
ਹਾਂ ਜੀ, ਹਾਂ ਜੀ, ਇੱਕ ਨੰਬਰ ਆ ਜੀ, ਇੱਕ ਨੰਬਰ।
ਠੀਕ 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 ਠੀਕ, ਚੰਗੀ ਆ ਬੈੜ, ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂ ਜੀ, ਹਾਂ ਜੀ।
ਅੱਗੇ ਵੀਰੇ ਤਿੰਨ ਨੰਬਰ।
ਇਹ ਡਾਕਟਰ ਚਾਰ ਮਹੀਨੇ ਦੀ ਗੱਭਣ ਆ, ਨੌ ਲੀਟਰ ਦੁੱਧ ਆ, ਪਰ ਆਪਾਂ ਅੱਠ ਹੀ ਇਹਦੇ ਥੱਲੇ ਕਹਾਂਗੇ।
ਠੀਕ ਆ, ਠੀਕ ਆ।
ਠੀਕ ਹੈ ਜੀ।
ਸੂਆ ਕਿਹੜਾ ਬਾਈ?
ਸੂਆ ਇਹ ਬਾਈ ਤੀਜਾ ਸੂਈ ਵੀ ਆ।
ਤੀਜਾ ਸੂਆ, ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾ।
ਹਾਂ, ਚਾਰ ਮਹੀਨੇ ਚੌਥੇ ਵਾਸਤੇ ਗੱਭਣ ਆ।
ਠੀਕ ਆ, ਠੀਕ ਆ।
ਹਾਂ ਜੀ।
ਆਰਡਰ ਦਿਖਾ ਦਿੰਦੇ ਆ, ਆਰਡਰ ਕਮਾਲ ਦਾ, ਸੋਹਣਾ ਆਰਡਰ, ਥਣ ਬਹੁਤ ਚੰਗਾ ਬਾਈ। ਮਿਲਦੀ ਕਾਹਦੇ ਤੇ ਆ ਬਾਈ ਇਹ?
ਇਹ ਡਾਕਟਰ ਇੱਕ ਟਾਈਮ ਟੀਕੇ ਤੇ ਆ ਜੀ, ਤੇ ਹੋ ਸਕਦਾ ਅੱਜ ਮਿਲ ਪਏ ਇਹ, ਤੇ ਇੱਕ ਟਾਈਮ ਥਾਪੀ ਤੇ ਆ ਜੀ।
ਹੂੰ ਠੀਕ ਆ,
ਪੂਰੀ ਸੀਲ ਆ ਇੱਕ ਟਾਈਮ ਤਾਂ, ਇੱਕ ਟਾਈਮ ਯਾਨੀ ਕਿ ਟੀਕੇ ਤੇ ਲਾਉਂਦੀ ਆ ਤੇ ਬਾਲਟੀ ਦਾ ਰੱਖੀ ਚਲਾਉਂਦੀ ਆ।
ਥਾਪੀ ਤੇ ਮੈਂ। ਠੀਕ ਆ। ਹੂੰ ਠੀਕ ਆ, ਮਾੜੀ ਤੋਰ ਦੋ ਬਾਈ।
ਹਾਂ,
ਫੇਸ ਚੰਗਾ, ਸਿੰਗ ਦੀ ਕੁਆਲਿਟੀ ਵੀ ਠੀਕ ਆ, ਰਾਜੀ ਆ, ਪਿੱਠ ਪੁੜਾ ਬਹੁਤ ਚੰਗਾ, ਥਣ ਕਮਾਲ ਦਾ ਲੱਗਿਆ।
ਇਹ ਆਪਣੇ ਕੋਲੇ ਡਾਕਟਰ ਕੱਲ ਹੀ ਆਈ ਆ, ਕੱਲ ਸ਼ਾਮ ਯਾਨੀ ਕਿ ਇਹਨੇ ਟੀਕਾ ਲਵਾਇਆ, ਸਵੇਰੇ ਇਹ ਮਿਲੀ ਆ ਥਾਪੀ ਤੀ, ਤੇ ਉੱਥੇ ਥਾਪੀ ਤੀ ਚੋਕ ਲਿਆਤੀ ਆ।
ਹੂੰ ਠੀਕ ਆ। ਹੂੰ ਕਈ ਵਾਰੀ ਓਪਰਾ ਕਰ ਜਾਂਦਾ ਹਨਾ।
ਹਾਂ ਜੀ ਹਾਂ, ਅੱਜ ਮੇਰੇ ਹਿਸਾਬ ਨਾਲ ਖੜ ਜੂ ਜੀ ਇਹ ਥਾਪੀ ਤੀ।
ਹੂੰ ਕੱਦ ਵੱਡ ਚੰਗਾ, ਚੰਗੀ ਆ ਬਈ, ਫੇਸ ਫੂਸ ਚੰਗਾ, ਰਾਜੀ ਰੂਜੀ ਫੁੱਲ ਆ, ਥਣ ਹਵਾਨਾ ਚੰਗਾ, ਗੱਭਣਾ ਚੈੱਕ ਪਾਸ ਆ, ਦੁੱਧ ਵੀ ਚੰਗਾ।
ਵੱਡੀ ਇੱਕ ਕੱਦ ਕਾਠ ਦੀ ਹੈ ਡਾਕਟਰ ਪੂਰੀ।
ਹਾਂ, ਵੱਡੇ ਕੱਦ ਕਾਠ ਦੀ ਆ, ਦੁੱਧ ਵੀ ਚੰਗਾ ਇਸ ਟਾਈਮ ਬਾਈ, ਸੱਜਰਾਂ ਵਾਂਗੂ ਦੁੱਧ ਹੈਗਾ ਹੁਣ।
ਹਾਂ ਜੀ ਹਾਂ, ਕੋਈ ਦੇਖ ਲਓ ਐਨ ਜੀ, ਫੁੱਲ ਵੱਡੀ ਹਾਈਟ ਦੀ ਮੈਂਸ ਆ ਜੀ।
ਹੂੰ ਹਾਂ, ਠੀਕ ਆ ਬਾਈ।
ਚੋਣ ਚੋਣ ਐਨ ਇੱਕ ਨੰਬਰ ਲੱਗਿਆ ਵਾ।
ਹੂੰ
ਚਵਾਈ ਇਹਦੀ ਵੀ ਢਾਈ ਮਿੰਟਾਂ 'ਚ ਹੁੰਦੀ ਹੈ ਜੀ, ਇੰਨੀ ਪੋਲੀ ਧਾਰ ਆ ਜੀ।
ਓਕੇ ਬਾਈ। ਮੁੱਲ ਵੀਰੇ, ਮੁੱਲ ਇਹਦਾ ਬਾਈ
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ।
ਹਾਂ, ਇਹ ਮਾਨਤਾਨ ਜ਼ਰੂਰ ਹੋ ਜੂਗਾ ਜੀ।
ਪੈਂਹਠ ਪੈਂਹਠ ਹਜ਼ਾਰ ਰੁਪਈਆ ਜਮਾ ਜਾਇਜ਼ ਰੇਟ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਸਿੰਗ ਦੀ ਕੁਆਲਿਟੀ ਠੀਕ ਆ, ਕੱਦ ਵਿੱਡ, ਰੰਗ ਰੂਪ, ਥਣ ਹਵਾਨਾ, ਚਵਾਈ ਵੀ ਬਾਈ ਨੇ ਦੱਸਿਆ ਵੀ ਪੂਰੀ ਪੋਲੀ ਹੈਗੀ। ਆਲਟਰਨੇਟ ਤੋਂ ਚੈੱਕ ਕਰ ਲਓ।
ਹਟ ਹੋ ਬਸ।
ਲੈ ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਨਾਗ ਬਾਈ ਕੋਲੇ ਤਿੰਨ ਸੀ, ਤਿੰਨ ਹੀ ਦਿਖਾਤੇ, ਤੇ ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।